ਸੰਤਾਂ ਨੇ ਕਿਉ ਆਖਿਆ ਸੀ ਭਾਰਤ ਪਾਕਿਸਤਾਨ ਦੇ ਵਿੱਚ ਆਪਸੀ ਕਲੇਸ਼ ਵੱਧ ਜਾਣਾ, ਧਰਮ ਦੇ ਨਾਮ ਤੇ ਨਫ਼ਰਤ ਵਧੇਗੀ, ਇਹ ਪਾਠ ਮੰਤਰ ਬਚਾ ਸਕਦਾ ਹੈ ਕਲੇਸ਼ ਤੋਂ। ਸਾਧ ਸੰਗਤ, Mera SatGuru Nanak channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸੋ ਪਿਆਰਿਓ, ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜਿਸ ਤਰ੍ਹਾਂ ਅਸੀਂ ਦੇਸ਼ ਦੇ ਤਾਜ਼ਾ ਹਾਲਾਤ ਜਿਹੜੇ ਨੇ ਉਹ ਵੇਖ ਰਹੇ ਹਾਂ, ਇਹ ਹਾਲਾਤ ਜਿਹੜੇ ਨੇ ਉਹ ਕਿਸੇ ਤੋਂ ਲੁਕੇ ਹੋਏ ਨਹੀਂ ਹਨ। ਸਾਰੇ ਹੀ ਆਪਾਂ ਇਸ ਹਾਲਾਤ ਤੋਂ ਵਾਕਫੀਅਤ ਰੱਖਦੇ ਹਾਂ, ਸਾਰੇ ਹੀ ਆਪਾਂ ਲਗਭਗ ਜਿਹੜਾ ਹੈ ਉਹ ਜਾਣਦੇ ਹਾਂ, ਸਾਰੇ ਹੀ ਜਾਣਦੇ ਹਾਂ ਆਪਾਂ, ਕੋਈ ਵੀ ਹਾਲਾਤ ਜਿਹੜਾ ਸਾਡੇ ਤੋਂ ਲੁਕਿਆ ਹੋਇਆ ਨਹੀਂ ਹੈ। ਕਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਤੇ ਉਹਦੇ ਵਿੱਚ ਬੇਦੋਸ਼ੇ ਜਿਹੜੇ ਨੇ ਮਾਰੇ ਗਏ ਨੇ। ਜਿਹੜੇ ਲੋਕਾਂ ਨੇ ਅਟੈਕ ਕੀਤਾ ਉਹ ਵੀ ਇੱਕ ਇਨਸਾਨ ਹੀ ਨੇ। ਇੱਕ ਇਨਸਾਨ ਨੇ ਦੂਸਰੇ ਇਨਸਾਨ ਨੂੰ ਮਾਰ ਦਿੱਤਾ ਹੈ। ਵਾ ਫਰਕ ਕੀ ਹੈ ਕਿ ਇੱਕ ਦੇ ਵਿੱਚ ਭੈੜੀ ਸ਼ਕਤੀ, ਭੈੜੀ ਤਾਕਤ ਨਹੀਂ ਹੈ ਤੇ ਇੱਕ ਦੇ ਵਿੱਚ ਇੱਕ ਭੈੜੀ ਸ਼ਕਤੀ ਹੈ, ਇੱਕ ਇਨਸਾਨੀਅਤ ਨੂੰ ਜਿਹੜੀ ਹੈ ਮਾਰਨ ਵਾਲੀ ਤਾਕਤ ਹੈ, ਜਿਸ ਦੇ ਚੱਲਦਿਆਂ ਇੱਕ ਇਨਸਾਨ ਨੇ ਦੂਸਰੇ ਇਨਸਾਨ ਨੂੰ ਮਾਰ ਦਿੱਤਾ ਹੈ। ਸਾਧ ਸੰਗਤ, ਇਹ ਬਹੁਤ ਵੱਡੀ ਚੀਜ਼ ਹੈ। ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਉਣਾ ਚਾਹੁੰਦਾ, ਕਿਉਂਕਿ ਜਿਹੜੇ ਸਾਧੂ ਸੰਤ ਮਹਾਂਪੁਰਸ਼ ਨੇ ਸਾਧ ਸੰਗਤ, ਉਹਨਾਂ ਨੇ ਤੇ ਪਹਿਲਾਂ ਹੀ ਇਸ ਗੱਲ ਤੇ ਸਾਡਾ ਧਿਆਨ ਦਿਵਾਇਆ। ਉਹ ਤੇ ਪਹਿਲਾਂ ਹੀ ਕਹਿੰਦੇ ਨੇ ਕਿ ਭਲਿਓ, ਇਹ ਗੱਲ ਯਾਦ ਰੱਖਿਆ ਜੇ ਕਿ ਬਹੁਤ ਵੱਡਾ ਜਿਹੜਾ ਸਾਡਾ ਨੁਕਸਾਨ ਹੈ ਉਹ ਹੋਵੇਗਾ, ਕਿਉਂਕਿ ਇੱਕ ਇਨਸਾਨ ਹੀ ਇਨਸਾਨ ਦਾ ਵੈਰੀ ਬਣ ਜਾਏਗਾ, ਇੱਕ ਬੰਦਾ ਹੀ ਬੰਦੇ ਦਾ ਵੈਰੀ ਹੋ ਜਾਏਗਾ, ਇਨਸਾਨ ਹੀ ਇਨਸਾਨ ਦਾ ਵੈਰੀ ਹੋ ਜਾਏਗਾ। ਕਿਉਂਕਿ ਸਾਡੇ ਜਿਹੜੇ ਲੋਕ ਨੇ ਉਹ ਸੋਚਦੇ ਬਹੁਤ ਘੱਟ ਨੇ, ਅਸਰ ਜਿਹੜਾ ਸੁਣੀ ਸੁਣਾਈ ਗੱਲ ਤੇ ਬਹੁਤ ਪਹਿਲਾਂ ਕਰਦੇ ਨੇ। ਅਧੂਰੀ ਜਾਣਕਾਰੀ ਸਾਡੇ ਲਈ ਸਭ ਤੋਂ ਖਤਰਨਾਕ ਹੈ। ਅਧੂਰੀ ਜਾਣਕਾਰੀ ਦੇ ਚੱਲਦਿਆਂ ਅਸੀਂ ਆਪਣਾ ਨੁਕਸਾਨ ਜਿਹੜਾ ਨਾ ਬਹੁਤ ਜ਼ਿਆਦਾ ਕੀਤਾ ਹੈ, ਬਹੁਤ ਜ਼ਿਆਦਾ ਨੁਕਸਾਨ ਕੀਤਾ। ਹੁਣ ਦੂਜੀ ਗੱਲ ਗੁਰਮੁਖ ਪਿਆਰਿਓ, ਕਿ ਸਾਨੂੰ ਇਹ ਗੱਲ ਬਿਲਕੁਲ ਜਿਹੜੀ ਹੈ ਉਹ ਸਮਝਣੀ ਪਵੇਗੀ, ਕਿਉਂਕਿ ਭਾਰਤ ਤੇ ਪਾਕਿਸਤਾਨ ਦਾ ਜੇ ਯੁੱਧ ਹੁੰਦਾ ਹੈ, ਲੜਾਈ ਹੁੰਦੀ ਹੈ, ਉਸ ਦੇ ਵਿੱਚ ਫੌਜ ਦਾ, ਇੱਕ ਦੂਜੇ ਦੀ ਫੌਜ ਦਾ ਤੇ ਜਿਹੜਾ ਨੁਕਸਾਨ ਹੋਏਗਾ ਸੋ ਹੋਏਗਾ। ਸਭ ਤੋਂ ਵੱਧ ਨੁਕਸਾਨ ਜਿਹੜਾ ਹੈ ਆਮ ਲੋਕਾਂ ਦਾ, ਇਨਸਾਨੀਅਤ ਦਾ ਹੋਏਗਾ। ਫੌਜੀ ਇਕੱਲੇ ਇੱਕ ਵਰਦੀਧਾਰੀ ਆਫੀਸਰ ਸਾਡੇ ਉਹ ਇੱਕ ਕੇਵਲ ਇਹ ਨਹੀਂ ਵੀ ਉਹ ਸਾਡੀ ਰੱਖਿਆ ਕਰਨ ਵਾਲੇ ਨੇ, ਉਹ ਸਭ ਤੋਂ ਪਹਿਲਾਂ ਇਨਸਾਨ ਨੇ ਤੇ ਉਹਦੇ ਵਿੱਚ ਉਹਨਾਂ ਲੋਕਾਂ ਦਾ ਮਾਰੇ ਜਾਣਾ, ਚਾਹੇ ਉਹ ਪਰਲੇ ਦੇਸ਼ ਦੇ ਹੋਣ ਚਾਹੇ ਸਾਡੇ, ਇਹ ਸਭ ਤੋਂ ਜ਼ਿਆਦਾ ਵੱਡੀ ਜਿਹੜੀ ਹੈ ਇੱਕ ਚਿੰਤਾ ਦਾ ਵਿਸ਼ਾ ਹੈ। ਸਭ ਤੋਂ ਵੱਧ ਇਨਸਾਨੀਅਤ ਦਾ ਜਿਹੜਾ ਘਾਣ ਹੋਏਗਾ, ਇੱਕ ਇਨਸਾਨ ਮਰੇਗਾ। ਸਾਧ ਸੰਗਤ, ਜੰਗ ਯੁੱਧ ਹੁੰਦੇ ਨੇ ਤੇ ਉਹਦੇ ਵਿੱਚ ਇੱਕ ਜਾਨਾਂ ਚਲੀਆਂ ਜਾਂਦੀਆਂ ਨੇ, ਤੇ ਇਹ ਯਾਦ ਰੱਖਿਓ ਵੀ ਉਹ ਜਾਨਾਂ ਚਲੀਆਂ ਜਾਂਦੀਆਂ ਨੇ, ਪਰ ਉਹ ਜਾਨਾਂ ਤੇ ਚਲੀਆਂ ਜਾਂਦੀਆਂ ਨੇ, ਪਰ ਉਹਨਾਂ ਦੇ ਪਿੱਛੇ ਕਈ ਹੋਰ ਜਾਨਾਂ ਜਿਹੜੀਆਂ ਨੇ ਸਦਾ ਲਈ ਤੜਫਦੀਆਂ ਰਹਿੰਦੀਆਂ ਨੇ। ਸਦਾ ਲਈ ਉਹ ਜਾਨਾਂ ਜਿਹੜੀਆਂ ਨੇ ਇੱਕ ਦੂਜੇ ਦੇ ਨਾਲ ਨਫ਼ਰਤ ਕਰਦੀਆਂ ਰਹਿੰਦੀਆਂ ਨੇ ਵੀ ਸਾਡਾ ਇਹਨਾਂ ਨੇ ਮਾਰਤਾ, ਸਾਡਾ ਜੀ ਇਹਨਾਂ ਨੇ ਮਾਰਤਾ। ਮੇਰੇ ਕਹਿਣ ਤੋਂ ਭਾਵ ਥੋੜ੍ਹਾ ਜਿਹਾ ਸਮਝਿਓ। ਭਾਰਤ ਪਾਕਿਸਤਾਨ, ਮੈਂ ਇਕੱਲੇ ਕਿਸੇ ਇੱਕ ਦੇਸ਼ ਦਾ ਪੱਖ ਨਹੀਂ ਪੂਰ ਰਿਹਾ, ਮਤਾਂ ਕੋਈ ਸਮਝੇ ਜੀ ਇੱਕ ਦੇਸ਼ ਦਾ ਪੱਖ ਪੂਰ ਰਹੇ ਨੇ ਜਾਂ ਉਹਨਾਂ ਦੀ ਕਰ ਰਹੇ ਨੇ ਜਾਂ ਆਪਣੀ, ਨਹੀਂ ਨਹੀਂ, ਮੇਰੇ ਕਹਿਣ ਤੋਂ ਭਾਵ ਹੈ ਵੀ ਜੰਗ ਯੁੱਧ ਹੋਵੇ ਹੀ ਨਾ, ਇਸ ਗੱਲ ਨੂੰ ਸਾਨੂੰ ਜਿਹੜਾ ਹੈ ਸਮਝਣਾ ਪਏਗਾ। ਜੇ ਜੰਗ ਨਹੀਂ ਹੁੰਦਾ, ਹਾਲਾਤ ਇੱਦਾਂ ਹੀ ਸੁਖਾਵੇਂ ਰਹਿਣ ਸਾਡੇ ਲਈ ਉਹ ਚੰਗਾ ਹੈ। ਜੇਕਰ ਜੰਗ ਹੁੰਦੀ ਹੈ ਤੇ ਇਨਸਾਨੀਅਤ ਹੀ ਮਰੇਗੀ ਦੋਨਾਂ ਪਾਸੇ। ਜੇਕਰ ਜੰਗ ਹੁੰਦਾ ਤੇ ਸਾਧ ਸੰਗਤ ਸਾਡਾ ਸਭ ਤੋਂ ਵੱਧ ਨੁਕਸਾਨ ਹੋਣਾ। ਬੜੀਆਂ ਪਾਬੰਦੀਆਂ ਜਿਹੜੀਆਂ ਨੇ ਸਾਡੇ ਉੱਪਰ ਲੱਗੀਆਂ, ਸਾਡੇ ਲੋਕਾਂ ਦੇ ਉੱਪਰ ਲੱਗਣਗੀਆਂ। ਇਹ ਪਾਬੰਦੀਆਂ ਦੇ ਹੇਠ ਸਾਨੂੰ ਰਹਿਣਾ ਪੈਣਾ। ਇਹ ਪਾਬੰਦੀਆਂ ਜਿਹੜੀਆਂ ਨੇ ਸਾਡੇ ਲਈ ਹੋਣਗੀਆਂ ਤੇ ਇਹਨਾਂ ਪਾਬੰਦੀਆਂ ਦੇ ਹੇਠ ਸਾਨੂੰ ਰਹਿਣਾ ਪਏਗਾ। ਤੇ ਨਾਲ ਹੀ ਇੱਕ ਬੇਨਤੀ ਹੋਰ ਕਰਾਂ, ਇਹ ਜਿਹੜੀਆਂ ਪਾਬੰਦੀਆਂ ਨੇ ਸਤ, ਇਹ ਜਿਹੜੀਆਂ ਪਾਬੰਦੀਆਂ ਨੇ ਇਹ ਸਾਨੂੰ ਸਮਝਣੀਆਂ ਪੈਣਗੀਆਂ, ਕਿਉਂਕਿ ਜੇਕਰ ਇਹ ਯੁੱਧ ਹੁੰਦਾ, ਜੇਕਰ ਇਹ ਜੰਗ ਹੁੰਦੀ ਹੈ, ਤਾਂ ਫਿਰ ਉਹਦੇ ਵਿੱਚ ਨੁਕਸਾਨ ਜਿਹੜਾ ਨਾ ਸਾਡਾ ਬਹੁਤ ਜ਼ਿਆਦਾ ਹੋਏਗਾ। ਸਾਡਾ ਜਿਹੜਾ ਨੁਕਸਾਨ ਹੈ ਨਾ ਸਾਧ ਸੰਗਤ, ਇਹ ਬਹੁਤ ਜ਼ਿਆਦਾ ਹੋਏਗਾ। ਸਾਨੂੰ ਇਸ ਗੱਲ ਵੱਲ ਜਿਹੜਾ ਨਾ ਉਹ ਬਾਖੂਬੀ ਧਿਆਨ ਦੇਣ ਦੀ ਲੋੜ ਹੈ। ਸਾਡੇ ਲੋਕਾਂ ਨੂੰ ਇਸ ਗੱਲ ਵੱਲ ਜਿਹੜਾ ਹੈ ਉਹ ਸਮਝਣ ਦੀ ਲੋੜ ਹੈ। ਜੇਕਰ ਅਸੀਂ ਇਸ ਗੱਲ ਨੂੰ ਸਮਝਣ ਦੇ ਵਿੱਚ ਕਾਮਯਾਬ ਹੋ ਗਏ ਤੇ ਸਾਧ ਸੰਗਤ ਹੋ ਸਕਦਾ ਜੰਗ ਹੋਵੇ ਹੀ ਨਾ ਤੇ ਯੁੱਧ ਜਿਹੜਾ ਨਾ ਉਹ ਹੋਵੇ ਹੀ ਨਾ। ਤੇ ਜੇਕਰ ਯੁੱਧ ਨਹੀਂ ਹੁੰਦਾ ਤੇ ਸਾਨੂੰ ਬਹੁਤ ਵੱਡਾ ਜਿਹੜਾ ਹੈ ਫਾਇਦਾ ਹੋ ਸਕਦਾ। ਜੇ ਸਮਝ ਜਾਣ, ਜੇ ਪਰਲੇ ਪਾਸੇ ਵਾਲੇ ਸਮਝ ਜਾਣ, ਸਾਡੇ ਲੋਕਾਂ ਨੂੰ ਨਾ ਮਾਰਨ ਤੇ ਜੰਗ ਹੋਵੇ ਨਾ, ਤੇ ਜੇ ਉਹ ਲੋਕ ਸਮਝ ਜਾਣ ਤੇ ਜੰਗ ਹੋਵੇ ਹੀ ਨਾ। ਇੱਕ ਦੂਜੇ ਨੂੰ ਜੇ ਬੰਦਾ ਸਮਝ ਲਏ, ਇਨਸਾਨ ਹੀ ਇਨਸਾਨੀਅਤ ਦੀ ਤਾਕਤ ਨੂੰ ਸਮਝ ਲਏ ਤੇ ਇਹ ਕਦਰ ਕੀਮਤ ਨੂੰ ਸਮਝਿਆ ਜਾਏ ਤੇ ਜੰਗ ਹੋਵੇ ਹੀ ਨਾ। ਇਹ ਸਭ ਤੋਂ ਵੱਡੀ ਗੱਲ ਹੈ ਸਾਧ ਸੰਗਤ, ਅਸੀਂ ਸਮਝਦੇ ਨਹੀਂ ਤੇ ਇਸੇ ਕਰਕੇ ਇਨਸਾਨ ਇਨਸਾਨ ਦਾ ਵੈਰੀ ਹੈ, ਜਿਹਦੇ ਖਮਿਆਜੇ ਆਮ ਲੋਕ ਹੋਰ ਲੋਕਾਂ ਨੂੰ ਭੁਗਤਣੇ ਪੈ ਜਾਂਦੇ ਨੇ। ਇਹ ਬਹੁਤ ਵੱਡੀ ਚੀਜ਼ ਹੈ। ਸੋ ਜਿਹੜੇ ਸਾਧੂ ਸੰਤ ਮਹਾਂਪੁਰਸ਼ ਨੇ ਸਾਧ ਸੰਗਤ, ਉਹਨਾਂ ਨੇ ਤੇ ਪਹਿਲਾਂ ਹੀ ਇਹ ਗੱਲ ਜਿਹੜੀ ਹੈ ਉਹ ਆਖੀ ਹੋਈ ਹੈ। ਉਹਨਾਂ ਨੇ ਤੇ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਕਿ ਭਾਈ ਦੋ ਦੇਸ਼ਾਂ ਦੇ ਵਿੱਚ ਨਫ਼ਰਤ ਫੈਲੇਗੀ, ਆਪਸੀ ਕਲੇਸ਼ ਵਧੇਗਾ, ਧਰਮ ਦੇ ਨਾਮ ਤੇ ਨਫ਼ਰਤ ਵਧੇਗੀ। ਅੱਜ ਧਰਮ ਦੇ ਨਾਂ ਤੇ ਨਫ਼ਰਤ ਹੈ। ਸਾਡੇ ਵਾਲਿਆਂ ਨੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਵਾਪਸ ਜਾਓ ਜੀ, ਉਧਰੋਂ ਵਾਲੇ ਜਿਹੜੇ ਇੱਧਰ ਨੂੰ ਭੇਜੀ ਜਾ ਰਹੇ ਨੇ। ਧਰਮਾਂ ਦੇ ਨਾਂ ਤੇ ਨਫ਼ਰਤਾਂ, ਇਹੀ ਧਰਮਾਂ ਦੇ ਨਾਂ ਤੇ ਨਫ਼ਰਤਾਂ 1947 ਵਿੱਚ ਹੋਈਆਂ, 84 ਵਿੱਚ ਹੋਈਆਂ, ਸਮੇਂ-ਸਮੇਂ ਤੇ ਹੋਈਆਂ ਤੇ ਹੁਣ ਵੀ ਹੋ ਰਹੀਆਂ ਨੇ। ਸਾਧ ਸੰਗਤ, ਇਹਨਾਂ ਨੇ ਸਾਡਾ ਸਭ ਤੋਂ ਵੱਧ ਨੁਕਸਾਨ ਕੀਤਾ। ਜਿਹੜੀ ਧਰਮ ਦੇ ਨਾਂ ਤੇ ਨਫ਼ਰਤ ਹੈ ਨਾ ਸਾਧ ਸੰਗਤ, ਇਹ ਇੰਜ ਨਹੀਂ ਸਮਝਦੇ ਲੋਕ ਵੀ ਧਰਮ ਵੱਖੋ ਵੱਖਰੇ ਸਾਡੀ ਨਿਗਾਹ ਦੇ ਵਿੱਚ ਨੇ, ਪਰ ਉਹ ਪਰਮਾਤਮਾ ਦਾ ਇੱਕੋ ਹੀ ਧਰਮ ਹੈ, ਇੱਕੋ ਹੀ ਮਜ਼ਹਬ ਹੈ, ਉਹ ਹੈ ਜਿਹੜਾ ਇਨਸਾਨੀਅਤ। ਸਾਡੇ ਲੋਕ ਇਹ ਨਹੀਂ ਸਮਝਦੇ, ਪਰ ਸਾਡੇ ਲੋਕ ਪਤਾ ਨਹੀਂ ਕਿਹੜੀ ਹਵਾ ਦੇ ਵਿੱਚ ਜਿਹੜੇ ਨੇ ਉੱਡਦੇ ਰਹਿੰਦੇ ਨੇ। ਸੋ ਗੁਰਮੁਖ ਪਿਆਰਿਓ, ਬੇਨਤੀ ਕਰਕੇ ਧਿਆਨ ਦਿਵਾਵਾਂ ਕਿ ਸਾਨੂੰ ਸਾਰਿਆਂ ਨੂੰ ਇਹ ਸੋਚਣ ਦੀ ਲੋੜ ਹੈ, ਉਹ ਪਰਮਾਤਮਾ ਤੋਂ ਵੱਡਾ ਕੋਈ ਹੋਰ ਰੱਖਿਅਕ ਨਹੀਂ ਹੈ। ਉਹ ਪਰਮਾਤਮਾ ਅੱਗੇ ਅਰਦਾਸ ਕਰੀਏ, ਪਾਠ ਕਰਕੇ, ਨਿਤਨੇਮ ਕਰਕੇ ਅਰਦਾਸ ਕਰੀਏ ਕਿ ਸਤਿਗੁਰੂ ਇਹ ਜੰਗ ਹੋਵੇ ਹੀ ਨਾ। ਸਤਿਗੁਰੂ ਜੇਕਰ ਇਹ ਜੰਗ ਹੁੰਦੀ ਹੈ, ਤੁਹਾਨੂੰ ਪਤਾ ਹੈ ਵੀ ਕਿੰਨਾ ਨੁਕਸਾਨ ਹੋਏਗਾ। ਸਤਿਗੁਰੂ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਨੁਕਸਾਨ ਹੋਵੇ, ਜਾਨੀ ਮਾਲੀ ਨੁਕਸਾਨ ਕਿਸੇ ਦਾ ਹੋਵੇ। ਸਤਿਗੁਰੂ ਇਸ ਕਰਕੇ ਕਿਰਪਾ ਕਰਿਓ, ਇਸ ਕਰਕੇ ਮਿਹਰ ਕਰਿਓ ਕਿ ਇਹ ਜੰਗ ਰੁਕ ਜਾਏ, ਹੋਰ ਵੱਧ ਨੁਕਸਾਨ ਨਾ ਹੋਵੇ, ਹਾਲਾਤ ਜਿਹੜੇ ਨੇ ਸੁਖਾਵੇਂ ਹੋ ਜਾਣ। ਹੇ ਸਤਿਗੁਰੂ ਇੰਨੀ ਕੁ ਕਿਰਪਾ ਕਰਿਓ, ਸਰਬੱਤ ਦੇ ਭਲੇ ਦੀ ਅਰਦਾਸ ਕਰਿਓ, ਸਤਿਗੁਰੂ ਅੱਗੇ ਅਰਦਾਸ ਕਰਿਓ ਕਿ ਗੁਰੂ ਜੀ ਕਿਰਪਾ ਰੱਖਿਓ, ਸਤਿਗੁਰੂ ਜੀ ਮਿਹਰ ਰੱਖਿਓ। ਹੇ ਪਾਤਸ਼ਾਹ, ਜੇ ਤੁਹਾਡੀ ਕਿਰਪਾ ਹੋ ਗਈ, ਜੇ ਤੁਹਾਡੀ ਰਹਿਮਤ ਹੋ ਗਈ ਮੇਰੇ ਸਤਿਗੁਰੂ, ਤਾਂ ਇਹ ਸੰਸਾਰ ਬਚ ਜਾਏਗਾ, ਕੁਝ ਲੋਕਾਂ ਦੀਆਂ ਜ਼ਿੰਦਗੀਆਂ ਬਚ ਜਾਣਗੀਆਂ, ਕੁਝ ਲੋਕ ਇਨਸਾਨ ਤੋਂ ਸ਼ੈਤਾਨ ਬਣਨ ਤੱਕ ਦਾ ਜਿਹੜਾ ਸਫ਼ਰ ਹੈ ਸ਼ਾਇਦ ਉਹ ਨਾ ਕਰ ਸਕਣ। ਸਤਿਗੁਰੂ ਇਹ ਕਿਰਪਾ ਕਰਿਓ, ਆਪ ਜੀ ਰਹਿਮਤ ਕਰ ਦਿਓ, ਕੁਝ ਲੋਕਾਂ ਨੂੰ ਜਿਹੜੀ ਹੈ ਸੁਮੱਤ ਆ ਜਾਏ ਤੇ ਲੋਕਾਂ ਦਾ ਜਿਹੜਾ ਨਾ ਆਮ ਦੁਨਿਆਵੀ ਲੋਕਾਂ ਦਾ ਨੁਕਸਾਨ ਨਾ ਹੋਵੇ। ਇਹੋ ਕਿਰਪਾ ਕਰਿਓ। ਅਰਦਾਸ ਕਰੀਏ ਪਾਠ ਕਰਕੇ, ਇੱਕ ਇੱਕ ਜਪਜੀ ਸਾਹਿਬ ਦਾ ਜਾਂ ਫਿਰ ਚੌਪਈ ਸਾਹਿਬ ਦਾ ਪਾਠ ਕਰਕੇ ਅਰਦਾਸ ਕਰੀਏ, ਹੋ ਸਕਦਾ ਹੈ ਸਾਡੀ ਅਰਦਾਸ ਸਤਿਗੁਰੂ ਜੀ ਪ੍ਰਵਾਨ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।